ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਬਾਬੇ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੋਂ ਬਾਬੇ ਫੇਰ ਸਵਾਗਤ ਕਰਦਾ ਤੁਹਾਡੇ ਨਵੇਂ ਬਲੌਗ ਦੇ ਵਿੱਚ। ਤਾਂ ਬਾਬੇ ਅੱਜ ਅਸੀਂ ਪਹੁੰਚੇ ਹਾਂ ਬਾਬੇ ਬਨੂੜ ਏਰੀਆ ਦੇ ਨੀਅਰ ਅਬਾਊਟ, ਕਹਿੰਦੇ ਲੋਕੇਸ਼ਨ ਚੈੱਕ ਕਰ ਸਕਦੇ ਹੋ ਸਾਹਮਣੇ ਬਾਬੇ। ਕਹਿੰਦੇ ਕਿਹਦੇ ਸੈੱਟ ਤੇ ਪੁੱਜੇ ਆ ਬਾਬੇ? ਕਹਿੰਦੇ ਸਿੱਧੂ ਮੂਸੇਵਾਲੇ ਬਾਈ ਦੇ ਸੈੱਟ ਤੇ ਪੁੱਜੇ ਆ ਕਿ ਬਾਬੇ। ਤੇ ਬਾਬੇ ਬਹੁਤ ਹੀ ਸੋਹਣੀ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਬੇ, ਪੂਰਾ ਪੁਰਾਣਾ ਪੰਜਾਬ ਦਾ ਕਲਚਰ ਤੁਹਾਨੂੰ ਦਿਖਾਉਂਦੇ ਆ ਬਾਬੇ, ਕੱਲੀ ਕੱਲੀ ਚੀਜ਼। ਤੇ ਦੇਖੋ ਬਾਬੇ, ਨੋਟ ਕਰੋ, ਉਵੇਂ ਜਿਵੇਂ ਸਾਰਾ ਕੁਝ ਪੁਰਾਣਾ ਕਲਚਰ ਪਿਆ ਬਾਬੇ ਪੰਜਾਬ ਦਾ। ਤੇ ਬਾਕੀ ਬਾਬੇ ਦਿਖਾਉਣਾ ਤੁਹਾਨੂੰ ਮੂਸੇ ਵਾਲੇ ਬਾਈ ਦੀ ਕਾਪੀ ਬਾਬੇ, ਜਿਹੜਾ ਬਾਈ ਕਰ ਰਿਹਾ ਸੋਲੋ, ਉਹ ਵੀ ਬਾਬੇ ਤੁਹਾਨੂੰ ਬਾਈ ਨੂੰ ਮਿਲਾਵਾਂਗੇ। ਬਹੁਤ ਹੀ ਡਾਊਨ ਟੂ ਅਰਥ ਸੁਭਾਅ ਬਾਬੇ ਬਾਈ ਦਾ। ਤੇ ਤੁਸੀਂ ਲੋਕੇਸ਼ਨ ਬਾਬੇ ਆਲਰੇਡੀ ਦੇਖ ਸਕਦੇ ਹੋ, ਤੁਹਾਨੂੰ ਮੈਨੂੰ ਬਾਹਰੋਂ ਵੀ ਲੋਕੇਸ਼ਨ ਦਿਖਾਉਣੇ ਆ ਬਾਬੇ। ਤੇ ਸਾਰੇ ਬਾਬੇ ਬਾਈ ਹੁਣੀ ਸੈੱਟ ਸੁੱਟ ਲੱਗ ਰਿਹਾ, ਸਵੇਰ ਦੇ ਦਸ ਸਵਾ ਦਸ ਹੋ ਚੁੱਕੇ ਆ ਬਾਬੇ। ਤੇ ਬਲੈਕ ਲੁੱਕ ਬਾਬੇ, ਕਾਸਟਿਊਮ ਤੁਸੀਂ ਚੈੱਕ ਕਰੋ, ਕਾਲਾ ਕੁੜਤਾ ਪਜਾਮਾ ਪਾਇਆ ਹੋਇਆ ਬਾਬੇ, ਸਿਰੇ ਹੋਇਆ ਪਿਆ ਕੰਮ ਗੱਲਬਾਤ। ਤੇ ਬਾਬੇ ਕਰਾਉਣੇ ਅੱਗੇ ਅੱਗੇ ਥੋੜੀ ਭਰਾਵਾਂ ਨਾਲ ਗੱਲਬਾਤ ਬਾਬੇ, ਦੱਸਦਾ ਤੁਹਾਨੂੰ ਬਾਬੇ ਕੀ ਭਾਅ ਵਿਕਦਾ ਸੈੱਟ ਦੇ ਵਿੱਚ ਬਾਬੇ। ਆਹ ਦੇਖੋ ਬਾਬੇ, ਚੈੱਕ ਕਰ ਸਕਦੇ ਹੋ ਤੁਸੀਂ ਲੋਕੇਸ਼ਨ ਬਾਬੇ। ਇੱਧਰ ਤਿਆਰੀ ਕਰ ਦਿੱਤੀ ਆ ਬਾਬੇ, ਸਿਸਟਮ ਦੇ ਹਿਸਾਬ ਨਾਲ ਤੌੜੇ ਤੂੜੇ ਰੱਖ ਦਿੱਤੇ ਨੇ ਬਾਬੇ। ਇੱਧਰ ਬਾਬੇ ਚਾਹਾਂ ਭਾਂਡਿਆਂ ਦੀਆਂ ਦੁਕਾਨਾਂ ਬਾਬੇ ਲੱਗ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ ਬਾਬੇ। ਪੂਰਾ ਇੱਕ ਨੰਬਰ ਮਾਹੌਲ ਕਰਤਾ ਪੂਰੇ ਪੁਰਾਣੇ ਪੰਜਾਬ ਦਾ, ਦੁੱਧ ਦੱਧ ਬਾਬੇ ਪੂਰਾ ਐਨ ਮਿਲਦਾ। ਆਹ ਦੇਖੋ ਬਾਬੇ ਭਾਂਡਿਆਂ ਦੀਆਂ ਦੁਕਾਨਾਂ, ਬਾਈ ਹੁਣੀ ਚਿੰਟ ਰਹੇ ਆ। ਚੂੜੀਆਂ ਦੀਆਂ ਦੁਕਾਨਾਂ ਬਾਬੇ ਲੱਗ ਚੁੱਕੀਆਂ ਨੇ। ਬਨਾਰਸੀ ਸਾੜੀ ਲੈ ਲਿਓ ਬਾਬੇ, ਸਾਰਾ ਕੁਝ ਮਿਲਦਾ, ਗੁੱਤ ਗੱਤ ਬਟਨ ਪ੍ਰੋਪਰ ਬਾਬੇ। ਓਕੇ ਰਿਪੋਰਟ ਕਰਤਾ ਬਾਈ ਉਹਨਾਂ ਨੇ ਕੰਮ, ਕਹਿੰਦੇ ਸਿਰੇ ਹੋਇਆ ਵਾ ਬਾਬੇ। ਕਰਦਾ ਬਾਬੇ ਅੱਗੇ ਦੀ ਗੱਲਬਾਤ ਦਿਖਾਉਣਾ ਤੁਹਾਨੂੰ ਕੀ ਮਾਹੌਲ ਆ। ਸਿੱਧੂ ਦੇ ਬਾਈ, ਸਿੱਧੂ ਬਾਈ ਲਾਣੇਦਾਰ ਸਾਹਿਬ ਪਹੁੰਚ ਚੁੱਕੇ ਆ ਬਾਬੇ, ਕਰਾਉਣਾ ਦਰਸ਼ਨ। ਧੂਤਾ ਬਾਈ ਤੇ ਬਾਬੇ ਕਿੱਡ ਬਾਈ ਹੁਣੀ ਵੀ ਤਿਆਰ ਬਰ ਤਿਆਰ ਪੁੱਜੇ ਹੋਏ ਆ। ਸਿਸਟਮ ਦੇ ਹਿਸਾਬ ਨਾਲ ਕਰਾਉਣਾ ਗੱਲਬਾਤ, ਬਾਈ ਹੁਣੀ ਸਿਰੇ ਪਹੁੰਚੇ ਹੋਏ ਬਾਬੇ। ਹਾਂਜੀ ਬਾਬਾ, ਤੁਸੀਂ ਦੇਖ ਸਕਦੇ ਹੋ ਬਾਬੇ ਬਾਈ ਹੁਣੇ ਬਾਈ ਦੇ ਸੈੱਟ ਤੇ ਪਹੁੰਚੇ ਹੋਏ ਆ, ਮੂਸੇ ਵਾਲੇ ਬਾਈ ਦੇ ਸੈੱਟ ਤੇ ਬਾਬੇ। ਤੁਸੀਂ ਲੋਕੇਸ਼ਨ ਮਗਰ ਚੈੱਕ ਕਰ ਸਕਦੇ ਹੋ ਬਾਬੇ, ਪੂਰਾ ਜੰਗਲ ਏਰੀਆ ਬਾਬੇ। ਦੇਖੋ ਤੁਸੀਂ, ਐਨ ਬੜਾ ਸੋਹਣਾ ਮਾਹੌਲ ਆ ਬਾਬੇ, ਐਨ ਪੰਜਾਬ ਦਾ ਲੱਗਦਾ ਨਹੀਂ ਬਾਬੇ, ਪੰਜਾਬ ਦਾ ਏਰੀਆ। ਉਹ ਸਾਹਮਣੇ ਬਾਬਾ ਸੈੱਟ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਪੂਰਾ ਐਨ। ਅਕਾਲ ਮੂਵੀ ਬਾਬੇ ਇੱਥੇ ਸ਼ੂਟ ਹੋਈ ਆ, ਬੀਬੀ ਰਜਨੀ ਮੂਵੀ ਬਾਬੇ, ਇੱਥੇ ਬਹੁਤ ਵੱਡੇ ਵੱਡੇ ਫਿਲਮਾਂ ਸ਼ੂਟ ਹੋਈਆਂ ਨੇ। ਤੇ ਇੱਧਰ ਮੇਰੇ ਨਾਲ ਬਾਬੇ ਕਹਿੰਦੇ ਕੌਣ ਪਹੁੰਚ ਚੁੱਕਿਆ ਨੇ? ਮਨਿੰਦਰ ਬਾਈ ਹੁਣੀ ਪਹੁੰਚ ਚੁੱਕਿਆ ਬਾਬੇ ਨਾਲ ਭਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਬਾਤ ਆ ਬਾਬੇ,
ਫੇਰ ਆ ਗਏ ਅਸੀਂ ਦੁਬਾਰਾ।
ਮਨਿੰਦਰ ਬਾਈ ਹੁਣੀ ਫੇਰ ਪਹੁੰਚ ਚੁੱਕਿਆ ਬਾਬਾ ਆਪਣੇ ਬਲੌਗ ਦੇ ਵਿੱਚ। ਬਾਬੇ ਤੁਸੀਂ ਜਾਣਦੇ ਹੋ ਪੰਜਾਬੀ ਇੰਡਸਟਰੀ ਤੇ।
ਬਾਕੀ ਤਾਂ ਤੁਸੀਂ ਦੇਖੇ ਹੋਣੇ ਬਲੌਗ, ਪਰ ਅੱਜ ਬਲੌਗ ਸਭ ਤੋਂ ਜ਼ਿਆਦਾ ਮੇਨ ਅੱਜ ਹੈਗਾ ਸਿੱਧੂ ਮੂਸੇਵਾਲੇ ਦਾ ਗਾਣਾ ਕਹਿੰਦੇ।
ਕਿਆ ਬਾਤਾਂ ਨੇ ਜਾਨੇ।
ਮਿੱਤਰੋ, ਬਾਪੂ ਜੀ ਨਹੀਂ ਆਏ ਹੋਏ ਨੇ, ਸਿੱਧੂ ਮੂਸੇਵਾਲੇ ਦਾ ਜਿਹੜਾ ਡਿਊਟ ਕਰਦਾ ਮੁੰਡਾ ਉਹ ਵੀ ਪਹੁੰਚਿਆ ਹੋਇਆ, ਦੇਖਿਓ ਜਰੂਰ।
ਬਿਲਕੁਲ ਬਾਬੇ, ਜ਼ਰੂਰ ਬਾਬੇ। ਤੇ ਮਨਿੰਦਰ ਬਾਈ ਬਾਬੇ ਜੀ ਕਿਆ ਬਾਤਾਂ ਨੇ,
ਠੀਕ ਹੈ ਜੀ, ਵਧੀਆ ਲੱਗਿਆ ਤੇ ਕਮੈਂਟ ਵੀ ਕਰ ਦਿਓ, ਸ਼ੇਅਰ ਕਰਿਓ, ਦੱਬ ਕੇ ਸਪੋਰਟ ਕਰੋ ਬਾਈ ਨੂੰ, ਤੁਹਾਡੇ ਕਰਕੇ ਅਸੀਂ ਆ ਬਾਈ।
ਲਵ you ਭਰਾ ਮਨਿੰਦਰ ਨੇ। ਸਹੀ ਗੱਲ ਆ ਬਾਬੇ। ਤੇ ਮਨਿੰਦਰ ਬਾਈ ਬਾਬੇ ਦੀ ਚੰਗੀ ਤਰ੍ਹਾਂ ਜਾਣਦੇ ਬਾਬੇ, ਬਹੁਤ ਮਸ਼ਹੂਰ ਹਸਤੀ ਬਾਬੇ, ਬਾਈ ਨੂੰ ਮਾਡਰਨ ਆਖਦੇ।
ਠੀਕ ਹੈ ਜੀ।
ਤੇ ਬਾਈ ਨਾਲ ਬਾਬੇ ਵਿਲਨ ਲੁੱਕ ਦੇ ਵਿੱਚ ਖੜਾ ਤਿਆਰ ਬਰ ਤਿਆਰ ਬਾਬੇ। ਓਕੇ ਰਿਪੋਰਟਾਂ ਨੇ ਬਾਬੇ ਕੰਮ ਬਾਈ ਦੀਆਂ, ਸਿਰੇ ਹੋਇਆ ਬਾਬੇ ਕੰਮ।
ਆਸ਼ੂ, ਇਹ ਹੈਗਾ ਆਸ਼ੂ, ਆਸ਼ੂ।
ਆਸ਼ੂ ਬਾਈ, ਆਸ਼ੂ ਬਾਈ ਆਖਦਾ ਬਾਬੇ ਬਾਈ ਨੂੰ। ਤੇ ਬਾਕੀ ਤੁਸੀਂ ਬਾਬੇ ਲੋਕੇਸ਼ਨ ਦੇਖ ਚੁੱਕੇ ਹੋ ਬਾਬੇ, ਬੜਾ ਸੋਹਣਾ ਮਾਹੌਲ ਆ। ਬਾਕੀ ਅੱਗੇ ਅੱਗੇ ਹੁਣ ਦਿਖਾਉਣਾ ਬਾਬੇ ਪੂਰਾ ਜੰਗਲ ਏਰੀਆ ਤੇ ਬੜਿਆ ਪੂਰਾ ਐਨ ਸਿਰੇ। ਲੈ ਬਾਬੇ ਸ਼ਹਿਰ ਚੱਲਦਾ ਤੁਸੀਂ ਦੇਖ ਸਕਦੇ ਹੋ ਬਾਬੇ, ਐਲਸੀ ਚ ਬਾਈ ਮੂਸੇ ਵਾਲੇ ਦੀ ਬਾਬੇ ਜਿਹੜਾ ਸੋਲੋ ਕਰ ਰਿਹਾ ਵਿੱਚ ਬੈਠਾ। ਇੱਧਰ ਤੁਸੀਂ ਧਿਆਨ ਦੇ ਸਕਦੇ, ਕਹਿੰਦੇ ਧੂਤਾ ਬਾਈ ਖੜਾ ਬਾਬੇ, ਬਾਈ ਨਾਲ ਗੱਲਬਾਤ ਕਰ ਰਿਹਾ ਕੰਟਰੋਵਰਸੀ ਸਿਸਟਮ ਦੇ ਹਿਸਾਬ ਨਾਲ। ਬਾਈ ਨੂੰ ਮਿਲ ਕੇ ਆਇਆ ਬਾਬੇ, ਬਾਈ ਨਾਲ ਗੱਲਬਾਤ ਕਰਾਂਗੇ ਅੱਗੇ ਅੱਗੇ ਕੀ ਭਾਅ ਵਿਕਦਾ ਦੇਖਦੇ ਆ। ਸੈੱਟ ਲੱਗਿਆ ਹੋਇਆ, ਉਹਦੀ ਲੋਕੇਸ਼ਨ ਚੈੱਕ ਕਰ ਸਕਦੇ ਹੋ, ਓਕੇ ਦੀ ਰਿਪੋਰਟ ਆ ਕੰਮ।
ਸਿਰੇ ਹੋਇਆ ਬਾਬੇ। ਆਪਣੇ ਦੁਬਾਰਾ ਆਪਣੇ ਸ਼ਾਟ ਨੇ ਬਾਬੇ, ਦਿਖਾਵਾਂਗੇ ਕੀ ਭਾਅ ਵਿਕਦੀ ਆ। ਦਾਨਾ ਬਾਬੇ ਕੰਮ ਕਹਿੰਦੇ, ਗੱਲਾਂ ਬਾਤਾਂ ਹੋ ਰਹੀਆਂ ਨੇ। ਲਓ ਬਾਬੇ, ਸ਼ਾਟ ਚੱਲ ਰਿਹਾ, ਬਾਈ ਹੁਣੀ ਗੱਡੀਆਂ ਲਈ ਖੜੇ ਨੇ। ਉਹ ਦੇਖੋ ਬਾਬੇ, ਸਿੱਧੂ ਮੂਸੇਵਾਲਾ ਸੋਲੋ ਬਾਬੇ ਤੁਹਾਡੇ ਸਾਹਮਣੇ ਖੜਾ ਬਾਈ, ਜਮੀਨ ਡਿੱਟੋ ਕਾਪੀ ਮੂਸੇ ਵਾਲੇ ਦੀ ਬਾਬੇ ਲੱਗ ਰਿਹਾ। ਲੋਕੇਸ਼ਨ ਤੁਸੀਂ ਬਾਬੇ ਦੇਖ ਹੀ ਚੁੱਕੇ ਹੋ ਬਾਬੇ, ਐਂਡ ਗੱਲਬਾਤ ਹੋਈ ਬਾਬੇ ਪੂਰੀ। ਇਧਰ ਸਾਹਮਣੇ ਬਾਬੇ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਪ੍ਰੋਜੈਕਟ ਆ, ਐਂਟਰੀ ਗੇਟ ਵੀ ਬਹੁਤ ਸੋਹਣਾ ਬਾਬੇ। ਇੱਕ ਨੰਬਰ 'ਚ ਮਾਹੌਲ ਬਾਬੇ, ਪੂਰਾ ਸੋਹਣਾ ਹੋਇਆ ਪਿਆ ਕੰਮ ਬਾਬੇ। ਉਹ ਕਰਦੇ ਬਾਬੇ ਪ੍ਰੋਜੈਕਟ ਤੇ ਗੱਲ ਬਾਬੇ, ਦਿਖਾਈ ਜਾਂਦਾ ਤੁਹਾਨੂੰ ਬਹੁਤ ਕੁਛ ਬਾਬੇ, ਦੇਖੀ ਚੱਲੋ ਕੀ ਭਾਅ ਵਿਕਦੀ ਆ। ਕੰਮ ਬਾਬੇ ਓਕੇ ਹੀ ਕੰਮ ਕਰਾ ਦਾਂਗੇ। ਦੇਖੋ ਬਾਬੇ, ਗੱਡੀਆਂ ਤਿਆਰ ਬਰ ਤਿਆਰ ਖੜੇ ਨੇ ਬਾਬੇ। ਬਾਈ ਹੁਣ ਸ਼ਾਟ ਚੱਲ ਰਿਹਾ, ਦੁਬਾਰਾ ਬਾਬੇ ਸਾਡਾ ਸ਼ਾਟ ਆ। ਦਿਖਾਓ ਬਾਬੇ ਕੀ ਭਾਅ ਵਿਕਦਾ ਮੂਸੇ ਵਾਲਾ ਬਾਈ ਬਾਬੇ। ਧੰਨਵਾਦ। ਆਹ ਦੇਖੋ ਬਾਬੇ, ਬਾਈ ਰਾਫਲ ਚਲਾਉਣ ਦੀ ਕੋਸ਼ਿਸ਼ ਕਰ ਰਿਹਾ, ਕਹਿੰਦੇ ਜਮੀ ਡਿੱਟੋ ਕਾਪੀ ਮੂਸੇ ਵਾਲਾ ਲੱਗ ਰਿਹਾ ਸਾਈਡ। ਲਓ ਦੇਖੋ ਬਾਬੇ, ਰਾਤ ਦਾ ਸ਼ਾਟ, ਸਿੱਧੂ ਬਾਈ ਬਾਬੇ ਨਿਕਲ ਕੇ ਗੱਡੀ ਦੇ ਵਿੱਚੋਂ, ਕਿੱਡ ਬਾਈ ਖੜਾ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਕੈਮਰਾ ਬਲਰ ਕਰ ਰਿਹਾ। ਦਾਨਾ ਬਾਬੇ ਕੰਮ।